ਨਾ। ਆ
ਵੇ ਬੰਦ, ਮੈਂ ਕਮਲੀ ਹੋ ਗਈ। ਵੇ ਕਿੱਦਾਂ ਸੋਹਣਾ ਆ ਡਿਆ ਸੋਹਣਾ, ਉਹ ਇਹਨੂੰ ਕੱਢੋ ਬਾਹਰ।
ਓਏ, ਉਹ ਕੀ ਦਿਆ ਵੇਖਣ ਇੱਧਰ?
ਹਾਏ ਹਾਏ, ਇੱਧਰ ਨਹੀਂ ਜਾਣਾ।
ਕਿਉਂ?
ਪੈਲੀਆਂ ਤੇ ਇੱਧਰ ਨਹੀਂ ਜਾਣਾ, ਇਹਨੂੰ ਆ ਜਾ, ਆ ਜਾ, ਆ ਜਾ। ਹੌਸਲਾ, ਹੌਸਲਾ, ਹੌਸਲਾ ਕੁੜੀ ਆ ਵੇ, ਹੌਸਲਾ। ਕੰਮ ਤੇ ਵਕਤ ਪੈ ਗਿਆ ਹੋਵੇ।
ਓਏ ਮੇਰੀ ਗਾਇਸ, ਹਮ ਆ ਚੁੱਕੇ ਹਾਂ। ਇਹ ਮੈਂ ਨਾ ਗੱਲਬਾਤ ਹੀ ਖਲੋ ਜਾਂਦਾ, ਰੂਮ ਖਾਂਦੇ ਜਾ ਕੇ ਰੂਮ ਚ ਮੰਜੇ ਉਹ ਖੋਤੇ, ਉਹਨਾਂ ਦੇ ਭਾਂਡੇ ਭਾਂਡੇ ਖਿਲਰੇ ਉੱਤੇ ਚੜੀ ਜਾਂਦੇ।
ਹਾਂ, ਖਲੋ ਜਾ, ਮੈਨੂੰ ਖੋਲ ਲੈਣ ਦੇ ਪਹਿਲਾਂ, ਮੈਨੂੰ ਖੋਲ ਲੈਣ ਪਹਿਲਾਂ ਮੈਨੂੰ ਰੂਮ ਖੋਲ ਲੈਣ ਦੇ।
ਇਹ ਗਾਇਸ, 8ਵੇਂ ਫਲੋਰ ਤੇ 816 ਨੰਬਰ ਕਮਰਾ ਹੈ।
ਭਾਵੇਂ ਲੱਗੇ ਨਾ ਹੋਣ।
ਹਾਂ, ਉਹ ਅੱਛਾ,
ਤੁਹਾਨੂੰ ਖੋਤੇ ਲਾਉਣਾ ਹੀ ਨਹੀਂ ਭਰਾਵਾ, ਇਦਾਂ ਲੱਗਦਾ ਸੈਂਸਰ ਹੈ।
ਉਹ ਸੈਂਸਰ ਚੁੱਕ ਲਵੇ।
ਓਪਨ।
ਛੱਡ, ਆ ਕੀ ਫੜਿਆ ਈ?
ਓਏ, ਇਹ ਥੋੜੀ
ਇਹਦੇ ਵਿੱਚ ਆਇਆ।
ਛੱਡ ਛੱਡ ਛੱਡ, ਮੈਨੂੰ ਪਤਾ ਨਾ
ਐਵੇਂ ਬਣਾਈ ਪਾਈ ਜਾਂਦਾ।
ਪਤਾ ਲੱਗਦਾ ਕੁੜੀਏ ਵਾ।
ਕਰਾ ਲਈ ਬੇਇੱਜ਼ਤੀ।
ਆ ਬੱਤੀ ਤੇ ਜਗਦੀ
ਆ ਵੇ, ਆ ਵੇ, ਬੱਤੀ ਚੱਲੀ।
ਬੱਤੀ ਖਲੋ ਜਾ ਵੀਰੇ, ਇੱਕ ਮਿੰਟ, ਇੱਕ ਮਿੰਟ ਖਲੋ ਯਾਰ।
ਏ, ਚੁੱਕਣ ਨਹੀਂ ਦਿਆ। ਉਹਦੇ ਤੋਂ ਪੁੱਛ ਲਿਆ।
ਕੁੜੀਏ, ਚਾਹੀਦੇ ਹੋਟਲ 'ਚ ਕਿਹੜਾ ਬੂਹਾ ਖੋਲਣਾ ਨਹੀਂ ਆਉਂਦਾ।
ਹੋਲਡ ਕਾਰਡ ਨੇਮ ਡੋਰ ਰੀਡਰ। ਓਏ, ਇੱਕ ਮਿੰਟ, ਹੋਲਡ ਕਰਨੀ ਡੋਰ
ਹੋਲਡ ਕਰਕੇ ਰੱਖਣਾ, ਰਿਮੂਵ ਕਾਰਡ।
ਲਾਈਟ ਫਲੈਸ਼ ਰਿਮੂਵ Card turn and. ਅੱਛਾ, ਉਹ ਖਲੋ ਜਾ,
ਜਦੋਂ ਬੱਤੀ ਜਗਣੀ ਉਦੋਂ।
ਮੈਂ ਲੌਕ ਤੋੜ ਦੇਣਾ।
ਸਭ ਬੱਤੀ ਉਹਨੇ ਬੂਹਾ ਹੀ ਨਹੀਂ ਖੋਲਣ ਦੇ।
ਫੜੀ ਸਰੂ
ਯਾਰ, ਉਹਨੂੰ ਪੁੱਛਣਾ ਸੀ, ਉਹਨੇ ਤੇ ਮਿੰਟੋ ਮਿੰਟ ਖੋਲਦਾ, ਉਹਨੇ ਹੋਲਡ ਕਰਕੇ ਰੱਖਿਆ ਸੀ, ਹੋਲਡ ਕਰਕੇ ਖਲੋ ਜਾ।
ਯਾਰ, ਬੱਤੀ ਤੇ ਜਾਗੀ। ਹੋਲਡ ਕਾਰਡ ਨਹੀਂ ਡੋਰ ਰੀਡਰ ਔਰ ਰਿਮੂਵ ਕਾਰਡ ਕਹਿੰਦੇ ਉਹਦੇ।
ਇਸ ਦੱਸਾਂ ਕੀ ਹੋਇਆ ਗੱਲ, ਮੈਂ ਤੁਹਾਨੂੰ ਦੱਸਦਾ। ਲੈਂਪ ਚਲਾ, ਲੈਂਪ ਚਲਾ, ਖਲੋ ਜੋ।
ਮਾਨ ਓਏ, ਮਾਨ ਓਏ, ਸਰੂ ਇੱਧਰ ਆ ਦੇ।
ਹੈਂ, ਮੇਰੀ ਗੱਲ ਸੁਣੋ, ਦੱਸਾਂ ਕੀ ਹੋਇਆ?
ਆਈ
ਉਹ ਰੂਮ ਗਲਤ ਤਾਂ ਲਾਈ ਜਾਂਦੇ ਹਾਂ ਅਸੀਂ।
ਮਾਨ, ਮਾਨ, ਉਹ ਤੇਰੀ ਗੁਰਵਾ ਨਜ਼ਾਰਾ ਹੀ। ਹਾਏ ਓਏ,
ਨੀ ਪੂਛੋ ਨੀ ਗੱਦੇ, ਨੀ ਨੀ ਪੂਛੋ, ਇੱਥੇ ਤੇ ਗੱਦੇ
ਓਏ ਤੇਰੀ ਗੁਰੂਆ ਨਜ਼ਾਰਾ ਹੀ।
ਆ ਨਜ਼ਾਰੇ ਇੱਕ ਨੰਬਰ ਮਸਤ।
ਆ ਕਿੱਥੇ ਆ ਗਏ, ਆ ਕਿੱਥੇ ਆਏ ਆਈ?
ਤੇ ਗਾਇਸ, ਉਹ ਸਾਲੇ ਤੋੜਨ ਦਿਓ ਪਏ। ਓਏ ਓਏ,
ਆ ਵਧੀਆ ਹੀ ਉਹ ਗੁਰੂਆ, ਨਜ਼ਾਰਾ ਹੀ ਵਾ ਤੇਰੀ ਦੀ ਹੈ।
ਨੀ ਪੂਛੋ ਮੱਛਰੀ।
ਗੱਲਬਾਤ ਹੀ ਗੁਰੂਆ,
ਓਏ ਓਏ, ਉੱਤੇ ਚੈੱਕ ਕਰ ਸਦਈਆ, ਸਮਾਨ ਲੱਗਦਾ ਹੀ ਅਸਮਾਨ।
ਆਸਮਾਨ ਲੱਗਦਾ ਜਿਹੜਾ।
ਬਾਕੀ ਵਲੌਗ ਗਾਇਸ ਕੰਟੀਨਿਊ ਕਰਦੇ 2 ਮਿੰਟ।
ਐ ਅੱਜ ਬੂਟਾ ਬੱਤੀਆਂ ਪੂਰੀਆਂ ਚਲਾਊ ਤੇ ਆਂਦਾ ਕਮਰੇ 'ਚ ਕੀ ਆ ਗਿਆ?
ਆ ਲੈਂਪ ਲੈਂਪ
ਘਰ ਘਰ ਸਾੜਨ ਦਾ ਹੀ ਮਹਿੰਗਾ ਬੜਾ ਪੈਣਾ ਹੀ। ਚੁੱਪ ਕਰਕੇ ਬਹਿ ਜਾ ਇੱਥੇ।
ਚੈੱਕ ਕਰ। ਆਪਾਂ ਕਹਿਣਾ ਆਪਾਂ ਚਲਾਇਆ ਹੀ ਨਹੀਂ।
ਐ ਗਾਇਸ, ਚੈੱਕ ਕਰੋ ਤੁਸੀਂ, ਆਏ ਹਾਏ, ਇੱਧਰ ਕਰ ਗੱਲ ਆ, ਨਜ਼ਾਰਾ ਆਈ।
ਨਹੀਂ ਪੂਛੋ। ਓਏ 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 ਓਏ, ਮਹਿੰਗੇ ਜਿਹੇ ਹੋਟਲ ਵਿੱਚ ਪੂਜਾ ਦੀਆਂ ਚੱਪਲਾਂ।
ਓਏ ਹਾਲ ਸਾਰਿਆਂ ਦੇ ਹੋਈ ਇੱਧਰ ਗੁਰੂ ਆ।
ਕੈਂਚੀ ਕੈਂਚੀ। ਇੰਨਾ ਵੀ ਨਹੀਂ ਮਹਿੰਗਾ ਗਾਇਸ।
ਕਿੰਨੇ ਆਖਣਾ, ਪੈਸਾ ਹੀ ਬੜਾ, ਕੀ ਕਰੀਏ, ਸਾਨੂੰ ਤਿਆਰ ਤਿਉਰ ਹੋਣ ਦੀ ਲੋੜ ਹੀ ਨਹੀਂ ਪੈਂਦੀ।
ਉਹ ਬੱਤੀਆਂ ਹੋਰ ਜਗਾਓ ਗੁਰੂ, ਵਲੌਗਿੰਗ ਵਾਸਤੇ ਬਹੁਤ।
ਬੱਤੀਆਂ, ਉਹ ਗੱਲ ਗੁਰੂ ਆ ਤਾਂ ਛੱਤ ਪਾੜ ਦਈਏ।
ਓਏ ਟੀਵੀ ਲਾ ਟੀਵੀ।
ਗਾਇਸ ਚੈੱਕ ਕਰੋ, ਐ ਐ ਆਏ ਹਾਏ, ਆਏ ਹਾਏ, ਵਿਖਾਓ ਓਏ।
ਐ ਇਹ ਤਾਂ ਚੰਬੀ ਵੀ ਵਿਖਾ। ਖੜ ਜਾ ਖੜ ਜਾ, ਇੱਥੇ ਐਮ ਤੋਂ, ਓਏ ਐਮ ਤੋਂ ਖੋਤੇ ਆ।
ਓ ਗੁਰੂਆ, ਆ ਇਹ ਕੰਮ ਆ ਹੈ ਆ ਹੈ ਆ।
ਅੱਛਾ।
ਇਹ ਖੜ ਜਾ।
ਗਾਇਜ਼, ਆ ਵੇਖੋ, ਤੁਹਾਨੂੰ ਆ ਚੀਜ਼ ਵਿਖਾਉਣਾ, ਵੇਖਿਓ।
ਡਿਊਟੀ ਵਾਲਾ ਸਿਸਟਮ ਹੈਗਾ ਜੀ। ਆ ਵੀ ਲੱਗਦੀਆਂ ਹੋਣੀਆਂ ਜੀ, ਪੱਕੀ ਗੱਲ।
ਇਹ ਬਾਣ ਉਹ ਕੁੜੀਆ ਛੱਤ ਨੂੰ ਪਹੁੰਚ ਜਾਈਦਾ ਈ ਓਏ।
ਉਹ ਤੂੰ ਭਾਜੀ ਬੜੀ ਲਾਈਟ ਆਉਣੀ ਕਰਿਓ।
ਪੂਰੀ ਐਂਡ ਹੁੰਦੀ ਬਾਬੇ ਕਹਿੰਦੇ ਐਂਡ ਉਹ ਤੇਰੀ ਭੈਣ।
ਉਹ ਕੁੱਟ ਨਾ ਦੇ।
Hello hello.
ਓਏ ਓਏ, ਟੁੱਟ ਤੋੜਦਾ ਦੇ ਓਏ ਤੋੜ ਤੁਹਾਨੂੰ।
ਐਂਡ ਹੁੰਦੀ ਕਹਿੰਦੇ। ਹਾਂ ਵੇ ਗੋਰਾ ਚਿੱਟਾ ਹੋ ਗਿਆ ਨਾ ਐ ਪੂਰੀ ਗੱਲ ਕਹਿੰਦੇ ਅੱਜ ਤਾਂ ਲੋਰ ਵੱਜੀ ਪਈ ਹੈ ਕਹਿੰਦੇ ਮਨ ਤੇ ਆ ਦੂਜਾ ਕਿੱਥੇ ਸਿੰਗਾਰ ਜਾ?
ਆ ਕਾਪਾ ਵੇਖ ਪਏ। ਹਾਂ, ਸਾਰਾ ਕੁਝ ਸਾਰਾ ਕੁਝ। ਮੁੰਡੇ ਕਹਿੰਦੇ ਕੋਲਡ ਕਾਫੀ, ਕੋਲਡ ਕਾਫੀ। ਮੱਛਰੇ ਮੱਛਰੇ ਅੱਜ ਪੱਠੇ ਪਾਉਣ ਤੋਂ ਬਚੇ ਈ।
ਅਰੇ ਓਏ ਤਾਂ ਨਾ ਨਾ ਪੱਠਿਆਂ 'ਚ ਬਚੇ ਆ, ਹੋਟਲਾਂ 'ਚ ਡਟੇ ਆ।
ਹਾਏ ਵੇ ਪੂਲ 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 ਹੋਣਾ ਸਵੇਰੇ, ਪੂਲ ਹੋਣਾ।
ਮਨ ਸਾਰੇ ਪੂਲ ਚ।
ਲਓ ਮੁੰਡਾ ਆ ਗਿਆ ਗੱਡੀ ਲਾ ਕੇ।
ਇੱਕ ਇੱਕ ਪਾਤਾ ਦੋਵਾਂ ਹੀ।
Thank you ਯਾਰ।
ਪਾਣੀ ਪਾਣੀ। ਹਾਂ।
ਹੌਸਲਾ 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 ਕੁੜੀ ਆ ਵੇ, ਹੌਸਲਾ। ਕੰਮ ਤੇ ਵਕਤ ਪੈ ਗਿਆ ਹੋਵੇ। ਤੇ ਇਹਦੇ ਮਹਿੰਗੀਆਂ ਚੀਜ਼ਾਂ ਜੋ ਜੋਗੇ ਨਹੀਂ ਹੈਗੇ। ਮੈਂ ਨਾ ਇੱਥੇ ਸਾਬਣ ਸੁਬਣ ਸਾਰਾ ਕੁਝ ਵਰਤ ਕੇ ਜਾਣਾ ਕੁੜੀ ਆ। ਇੱਧਰ ਕੀ ਰੋੜੀ ਜਾਂਦਾ
ਪੇਸਟ ਬਰਸ਼ ਵੀ ਦਿੱਤੀ ਉਹਨਾਂ ਨੇ ਲਪੇਟ ਕੇ।
ਆ ਫੁੱਲ ਫੁੱਲ ਨਹੀਂ ਯਾਰ ਇਹ। ਓਏ ਬੁਰਸ਼ ਹੈਗੇ, ਪੇਸਟ ਨਹੀਂ ਹੈਗੀ ਪਰ।
ਦਿੱਤੀ ਆ।
ਹੈਗੀ ਆ, ਦਿੱਤੀ ਆ।
ਕਿੱਥੇ ਆ?
ਚੱਕ ਤੇ ਕਰ। ਕਿੱਥੇ ਆ ਤੂੰ?
ਲਫਾਫੇ 'ਚ ਬੰਨ ਕੇ ਦਿੱਤੀ ਇਹਨਾਂ ਨੇ।
ਆ ਇੱਕੋ ਪਾਇਆ ਜੇ।
ਆਹੋ ਹੀ ਓਏ।
ਇੰਨਾ ਹੀ ਦੋ ਦੋ ਪੈਕ ਕੀਤੇ ਜਿਹੜੇ ਬਾਅਦ ਦੋ ਦੂਜੇ।
ਚਲੋ ਗਾਇਸ, ਚਲੋ let's
ਬਰਸ਼ ਵੀ ਹੈਗੇ ਆ।
ਆਹੋ, ਬਰਸ਼ ਵੱਖਰੇ ਵੱਖਰੇ।
ਗੋ। ਉਹ ਰੂਮ ਟੂਰ ਤੇ ਦੇ ਦੀ ਤੁਹਾਨੂੰ। ਉਹ ਟਾਇਲਟ ਟਾਇਲਟ ਆ ਗਈ। ਇਹ ਹੈਗਾ ਗਾਇਸ ਵਾਸ਼ਰੂਮ
ਇਹ ਮਾਰੇ ਦੋ ਹੀ ਆ ਗਈ ਆ ਗੰਢ ਆ।
ਇਹ ਸ਼ੂਗਰ ਹੀ ਆ।
ਤੇ ਇੱਥੋਂ ਐਂਟਰੀ।
ਇਹ ਵੀ ਪਾ ਲਓ ਫਿਰ ਨਾਲ ਹੀ।
ਓਏ ਆ ਕੀ ਕੁੰਡੇ ਦੇ ਗਿੱਲੇ ਕੀਤੇ ਰੇ ਬਦਤਮੀਜ਼ੋ। ਆ ਰੂਮ ਗਾਇਸ, ਆ ਬੱਤੀਆਂ ਬੱਤੀਆਂ ਚਲਾ, ਟੱਚ।
ਗਾਇਸ ਗਾਇਸ, ਮੈਂ ਖੋਲਦਾ ਨਾ, ਇੱਧਰ ਇੱਧਰ ਕਰੂਗਾ। ਉਹ ਵੇਖੋ ਅੱਜ ਮਜ਼ਾ ਬੜਾ ਦੇਖਿਓ।
ਖਲੋ। ਓਏ ਮੇਰੀ ਵੀ ਗੱਲ ਸੁਣ, ਉਹ ਬੈੱਡ ਨਾ ਤੋੜ ਦਿਓ ਉਹਨਾਂ ਦਾ।
ਅੱਜ ਤਾਂ ਸਪਰਿੰਗ ਬਾਹਰ ਆ ਗਏ ਰਹਿਣਗੇ।
ਓਏ ਓਏ ਨਾ
ਮੰਨ ਨਹੀਂ ਯਾਰ ਆਈ
ਕੋਲ ਕੋਲ।
ਆ
ਵੇ ਬੰਦ ਮੈਂ ਕਮਲੀ ਹੋ ਗਈ ਵੇ।
ਓਏ
ਦਾ ਸੁਣੋ ਅੱਜ ਐ ਸੁਣਾ ਤਾਂ ਉਹ ਇਹਨੂੰ ਕੱਢੋ ਬਾਹਰ। ਸੋਹਣਾ ਹਾਂ ਸਿਰ ਠਾਇਣਾ ਤਾਂ ਮੈਂ ਤਾਂ ਮੱਝਾਂ ਮੁੱਝਾਂ ਦਾ ਸੁਪਨਾ ਨਾ ਹੋਵੇ ਬਸ ਗੁਰੂਆ, ਅੱਜ ਨਜ਼ਾਰਾ ਇਹੋ ਹੀ।
ਹਾਂ ਹਾਂ, ਵੇਖੋ ਆ ਵੇਖੋ, ਐ ਟੱਚ ਐ ਉਹ ਬੰਦ ਹੋਈ ਆਈ ਆ।
ਮਨ ਵੀ ਰੱਬ
ਟੱਚ ਮਿੱਤਰੋ, ਟੱਚ ਆ ਵੇਖੋ, ਪੂਰਾ ਫੁੱਲ ਸੈੱਟ ਕੰਮ।
ਸਾਰੇ ਇਹ ਵੀ ਨਾ ਪਾਈ ਜਾਂਦੇ
ਬਾਕੀ ਜਜਾਰੇ ਇਧਰੋਂ ਸਵੇਰੇ ਵਿਊ ਵਿਖਾਵਾਂਗੇ ਤੁਹਾਨੂੰ।
ਮੁੜ ਕੇ ਬਾਥਰੂਮ ਚ ਬਾਹਰ ਨਾ ਨਿਕਲੋ। ਸਾਰਾ ਕੁਛ ਹੀ ਪਾ ਸਾਰਾ ਕੁਝ ਪਾਈ ਜਾਂਦੇ ਜੋ ਪਿਆ
ਸਾਰਾ ਨਹੀਂ ਆ ਤੇ ਸ਼ੂਗਰ
ਓਏ
ਇੱਥੇ।
ਹੈ ਨਾ, ਇਹਨਾਂ ਨੇ ਮੈਨੂੰ ਪਤਾ।
ਸ਼ਦਾਈ ਜੇ ਤੁਸੀਂ
ਉਹ ਗ੍ਰੀਨ ਟੀ ਜੋ ਨਾ ਪਾ ਲਿਓ। ਉਹ ਸਵੇਰੇ ਪੀਣੀ ਨਾ, ਅਰਲੀ
ਖੋਤੇ
ਯਾਰ ਸ਼ੂਗਰ ਤੇ ਪਾਉਣੀ ਆ ਤੇ
ਮਾਰਨਿੰਗ ਪੀਵਾਂਗੇ
ਹੈ
ਸ਼ੂਗਰ ਤੇ ਪਾਊ।
ਨਾ, ਉਹ ਅਰਲੀ ਮਾਰਨਿੰਗ ਪੀਵਾਂਗੇ ਨਾ।
Green tea. ਓਏ ਆ ਇਹਨਾਂ ਨੇ ਕੀ ਮੈਪ ਤੇ ਵਿਖਾਇਆ ਯਾਰ?
ਕਮਰੇ।
ਨਹੀਂ, ਕਮਰੇ ਨਹੀਂ ਆ, ਭੱਜਣ ਦਾ ਰਾਹ, ਅੱਗ ਲੱਗੇ ਦੇ, ਸੇਫਟੀ ਐਂਡ ਸਿਕਿਉਰਿਟੀ।
ਹੋਰ ਕੀ ਆ? ਭੱਜਣ ਦਾ ਰਾਹ। ਖਲਾਰਾ ਚੁੱਕਣਾ ਜੇ।
ਪੜ ਲੈਣ ਤੁਸੀਂ ਵੀ, ਮੈਂ ਪੜ ਲਿਆ।
ਖਲਾਰਾ ਲੱਭਣ ਦੇ, ਬਰਫ ਪਾ ਯਾਰ, ਕੀ ਕਰਨ ਦਿਆਂ ਨਾ ਕਰ।
ਚਲੋ ਯਾਰ, ਓਕੇ ਗਾਇਸ, ਕਾਫੀ ਪੀ ਕੇ ਮਿਲਦੇ ਤੁਹਾਨੂੰ।
ਖਲੋਇਆ ਯਾਰ, ਸ਼ੂਗਰ ਪਾਉਣ ਦੇ ਪਹਿਲਾਂ ਯਾਰ।
ਉਹ ਕੀ ਦਿਆਂ ਵੇਖਣ ਇੱਧਰ?
ਹਾਏ ਹਾਏ, ਇੱਧਰ ਨਹੀਂ ਜਾਣਾ,
ਵਿੱਚ ਨਹੀਂ।
ਕਿਉਂ?
ਪੈਲੀਆਂ ਤੇ ਇੱਧਰ ਨਹੀਂ ਜਾਣਾ, ਐਨੂੰ ਆ ਜਾ ਆ ਜਾ
ਆਂਦਾ ਪੈਲੀਆਂ ਦੇਖਣੀਆਂ, ਇੱਧਰ ਨਹੀਂ ਜਾਣਾ।
ਹੋਰ ਕੁਝ ਕਰੋ, ਉਹ ਉੱਥੇ ਲਾਓ ਕੁਝ, ਕੰਧ ਕਰ ਦੋ। ਨਹੀਂ ਫਾਇਦਾ ਕੋਈ।
ਮੈਂ ਆਖਿਆ, ਮੈਂ ਕਿਹਾ ਤੁਹਾਨੂੰ ਪਰਦੇ ਖੋਲ ਕੇ ਸਾਰੇ ਵਿਊ ਵਿਖਾਉਂਦੇ।
ਨਹੀਂ ਨਹੀਂ ਭਰਾ, ਪੈੜੀਆਂ ਹੀ ਹੱਥ ਜੋੜੇ।
ਪੱਠੇ ਦਿੰਦੇ ਉੱਤੇ ਕਿਤੇ।
ਭਰਾ, ਪਿੰਡ ਦੀ ਤੇ ਇਧਰੋਂ।
ਗਾਇਸ, ਆਹ ਵੇਖੋ ਕਿੱਡਾ ਸੋਹਣਾ ਬਣਾਇਆ ਇਹਨਾਂ ਨੇ।
ਸ਼ਾਮ ਨਾਲ ਝਾਤੀਆਂ ਮਾਰਨ ਡਿਆ ਹੁੰਦੀ ਪੈਲੀਆਂ ਦਾ।
ਆ ਕੀ ਆ?
ਆਂਦਾ ਹੋਟਲ ਵਾਲੇ ਆਂਦੇ ਵੀ ਈਮੇਲ ਆਈਡੀ ਦੇ ਦਿਓ, ਆਂਦਾ ਦੇਖ ਲਓ shamlal.com।
ਉਹਨੇ ਕਹਿਣਾ ਇਹ ਸਾਰੇ ਮੇਰੇ ਅੰਡਰ ਹੁੰਦੇ।
ਆਹ ਸਵਰਾਜ 855 ਐ, ਨਾਲ ਮਗਰ ਪਾਇਆ ਸੁਪਰ ਸੀਡਰ ਐ। ਆ ਤੇ ਅੰਕਲ ਜੀ। ਬਣ ਗਈ ਨਾ?
ਸਟਰੋਂਗ ਬਣੀ।
ਇਹ ਨੀਂਦ ਤੇ ਨਹੀਂ ਆਉਂਦੀ।
ਸੁੱਤੇ, ਇਹ ਨਾ ਸੁੱਤੇ, ਤੁਸੀਂ ਸਵੇਰੇ 6 ਵਜੇ ਪੂਲ ਚ ਹੀ ਜਾਓਗੇ ਸਿੱਧੇ।
ਓਏ, ਤੇਰੀ ਕਮੀਜ਼ ਪਾਟੀ ਹੂ।
ਪਾਰਟੀ ਤੇ ਫਿਰ ਕੀ ਆ, ਹੋਟਲ ਚ ਆਏ ਅਸੀਂ। ਜਿੰਨਾ ਕੋਲ ਪੈਸੇ ਹੋਣ ਇਦਾਂ ਕਰਦੇ ਆ।
ਪੈਸੇ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਰਫੀ ਪਾ ਦਿਓ, ਪਾਣੀ ਨਾ ਪਾਇਓ। ਬਰਫ ਚਿੱਲ ਕੰਮ ਅੱਜ।
ਪੈਸਾ ਹੀ ਪੈਸਾ, ਡਾਲਰ ਹੀ ਡਾਲਰ।
ਯਾਰ ਪੰਜਾਬੀ ਰੈਪ ਦੇ ਫਾਦਰ।
ਕਰੋ ਕਰੋ, ਆ ਗਾਣਾ ਕਿੱਥੇ ਲੱਭੋ ਮੈਨੂੰ, ਛੇਤੀ ਕਰੋ, ਦੋ ਮੈਨੂੰ। ਸਟੋਰੀ ਪਾਈਏ ਗੁਰੂਆ। ਆਹ ਕੀ ਕਰਨੇ ਆ? ਮੈਂ ਨੀ ਗੰਦੇ ਹੱਥ ਕੁੜੀ ਆ, ਗੰਦੇ ਹੋਟਲ ਚ ਆਏ। ਮੈਨੂੰ ਮੇਰੇ ਕੰਮ ਤੇ ਤੂੰ ਹੁੰਦੇ ਮਾਮਾ, ਤੂੰ ਤਾਂ ਰਾਤ ਲੰਘਾ ਦੇਣੀ ਸਾਰੀ।
ਆ ਨਹੀਂ ਨਹੀਂ, ਪਾਉਂਦੇ ਏਦਾਂ ਪਾਉਂਦੇ। ਆਹੋ ਓਏ, ਕੱਪ ਨਾ ਤੋੜ ਦਿਓ, ਹੋਰ ਪੈਸੇ ਵੀ ਨਹੀਂ ਹੈਗੇ।
ਰੈਡੀਸਨ ਬਲੂ ਲਿਖਿਆ ਜੀ।
ਹੋਰ ਪੈਸੇ ਵੀ ਨਹੀਂ ਹੈਗੇ ਦੇਣ ਵਾਲੇ।
ਦਿਲਰਾਜ ਨੇ ਜੇਬ ਚ ਪਾ ਕੇ ਵੀ ਖੜਨਾ। ਕੀ ਕੱਪ?
ਸਾਬਣ ਲੈ ਜਾਈਏ, ਸਾਬਣ ਲੈ ਜਾਵਾਂਗੇ।
ਸਾਬਣ ਲੈ ਜਾਵਾਂਗੇ, ਬੜਾ ਘੈਂਟ ਗੁਰੂਆ, ਸਮੈਲ। ਉਹ ਸ਼ਰਮ ਕਰੋ, ਐਵੇਂ ਬੇਇੱਜ਼ਤੀ ਨਾ ਕਰਾਇਓ। ਮੇਰੀ ਗੱਲ ਸੁਣ।
ਉਹ ਵੱਡੇ ਵੱਡੇ ਐਕਟਰ ਚੁੱਕ ਕੇ ਲੈ ਜਾਂਦੇ, ਉਹ ਦੱਸ ਦਿੰਦੇ ਨੇ।
ਆਹੋ, ਤਾਂ ਆਪਾਂ ਵੀ ਲੈ ਜਾਵਾਂਗੇ, ਆਪਾਂ ਵੀ।
ਫਿਰ ਕਿਹੜੀ ਗੱਲ ਦੀ ਐਕਟਰ ਲੈ ਜਾਂਦੇ ਤੇ।
ਹਾਂ।
ਬਰਸ਼ ਵਧੀਆ।
ਯਾਰ ਆਹ ਵੀਡੀਓ ਬਣਾਉਂਦੇ ਆ।
ਬਰਸ਼ ਮੈਂ ਦਿੰਦਾ। ਬਰਸ਼ ਵੇਖਨੇ ਗਾਇਸ। ਆ ਖੋਲੀ, ਖੋਲੀ।
ਕਿੰਨੇ ਆ? ਦੋ?
ਹਾਂ।
ਓਹੋ, ਆਪਾਂ ਵੀ ਚਾਰ ਜਣੇ ਹੀ ਆ ਨਾ? ਹਾਂ, ਬਸ ਠੀਕ ਹੈ ਫਿਰ।
ਆ ਬਰਸ਼ ਗਾਇਸ।
ਕਰ ਗੱਲ।
ਆ ਗਏ।
ਵੀਡੀਓ ਬੰਦ ਕਰ।
ਨਹੀਂ ਨਹੀਂ, ਦੱਸ ਦੱਸ।
ਬੋਡੀ ਲੋਸ਼ਨ ਵੀ ਹੈਗਾ ਹੀ ਕਰੂਗਾ।
ਆ ਨਹਾਉਂਦੇ ਆ, ਨਹਾਉਂਦੇ ਆ। ਕੀ ਆ?
ਕਿੱਥੇ ਨਹਾਵਾਂਗੇ?
ਤੁਹਾਡੀ ਆਦਤ ਨਾ ਗਈ ਕੁੜੀ ਹੋਵੇ, ਵੇਖੋ ਤੇ ਉਹ ਕੱਪ ਚੁੱਕ ਕੇ ਇੱਥੇ ਰੱਖਣ ਦਾ ਸਟ੍ਰੀਕ ਪਾਉਂਦੇ, ਦੱਸ ਇੱਥੇ ਰੱਖ। ਆ ਮਹਿੰਗੇ ਜਿਹੇ ਉੱਧਰ ਰੱਖੋ ਗੋਲ ਟੇਬਲ ਤੇ, ਮੂਰਖੋ। ਓ ਕੁੱਤੇ ਭਈਆ, ਇੱਥੇ ਲਿਆ ਸਬਰੂ ਫੜ ਕੇ ਟੇਬਲ ਤੇ ਲਿਆ ਇੱਥੇ ਖਲੋਤਾ, ਮੈਂ ਏਦਾਂ ਬਹਿਨਾ।
Here we go, here we go, baby, yeah, baby. ਉਹ ਮੈਂ ਚਪੇੜ ਮਾਰਨੀ, ਪਰਦੇ ਨਹੀਂ ਖੇਡਦੇ।
ਉਹ ਸੀਨ ਵੇਖਣਾ ਬਾਹਰ ਦਾ।
ਸੀਨ ਵੇਖਣਾ ਪੈਲੀਆਂ ਹੀ ਘਰੇ।
ਪੱਠੇ ਦੀ ਤੇ।
ਕੱਲ ਵਿਖਾਊਂ ਤੈਨੂੰ, ਨਹੀਂ ਜਾਣਾ।
ਚੈੱਕ ਕਰੋ guys.
Here we go, yeah baby go.
ਮੱਛਰਿਆ ਹੀ ਪੂਰਾ ਅੱਜ।
ਅੱਜ ਤਾਂ ਪੂਰਾ ਭਾਜੀ ਸਟ੍ਰੀਕ ਪਾ ਲੈਣ ਦੋ ਮੈਨੂੰ, ਸਟ੍ਰੀਕ ਪਾ ਲੈਣ ਦੋ।
ਲੈ ਸਾਰੇ ਸਟ੍ਰੀਕਾਂ ਪਾਉਣਗੇ ਹੁਣ।
ਐਂ ਕਰਕੇ ਰੱਖੋ।
ਗਾਇਸ, ਇਹ ਸਟ੍ਰੀਕਾਂ ਪਾਉਣ ਲੱਗੇ, ਮੈਂ ਵੀ ਪਾ ਲਾਂ, ਮੈਂ ਵੀ ਪਾ ਲਾਂ, ਮੈਂ ਵੀ ਫੁਕਰੀ ਮਾਰ ਲਾਂ ਥੋੜੀ ਜੀ ਸਨੈਪਚੈਟ ਤੇ। ਆਏ ਇਹ ਕੁੜੀ ਹੋਵੇ ਰੈਡੀਸਨ ਚ ਤੇ ਪੂਜਾ ਦੀਆਂ ਗੰਦੀਆਂ ਚੱਪਲਾਂ ਪਾ ਕੇ ਚੱਲੇ। ਸ਼ਰਮ ਤੇ ਨਹੀਂ ਆਉਂਦੀ?
ਇਹੀ ਤੇ
ਓਏ।
ਓਏ ਰਿਚਨੈਸ ਆ ਬ੍ਰੋ, ਮੇਰੀ ਗੱਲ ਸੁਣ।
ਰਿਚਨੈਸ ਵੇਖਿਓ।
ਉਹ ਗੱਲ ਸੁਣ, ਇਹ ਸ਼ੱਕ ਨਹੀਂ ਨਾ ਹੁੰਦਾ ਫਿਰ, ਇਹ ਸ਼ੱਕ ਨਹੀਂ ਹੁੰਦਾ।
ਪੂਜਾ ਦੀਆਂ ਚੱਪਲਾਂ ਇੱਧਰ ਕਿਹੜੀ ਆ?
ਮੇਰੀ ਗੱਲ ਸੁਣ।
ਤਿੰਨ
ਟਰੈਵਲਰ।
ਟਰੈਵਲ ਕਰੀਦਾ ਨਾ, ਮੈਨੂੰ ਟਰੈਵਲ ਦੀ ਪਾਈ ਜਾਂ, ਤੈਨੂੰ ਕੀ ਪਤਾ?
ਉਹ ਦੀ ਕਮੀਜ਼ ਵੀ ਪਾਟੀ ਕਾਸ਼ ਨੂੰ।
ਇੱਧਰ ਚੈੱਕ ਕਰੋ।
ਕੀ? ਓਏ, ਕੀ ਆਂਦਾ?
ਕਾਫੜ ਕਹਿੰਦਾ ਵੀ ਧੋਣ ਗਿਆ ਫੰਡੇ ਮੂੰਹ ਤੇਰੇ ਘਰ ਆਈ। ਮੈਨੂੰ ਪਤਾ ਨਹੀਂ ਯਾਰ। ਗੱਲਾਂ ਮਾਰਨ ਦਾ ਗੁਰੂਆ, ਹੱਦ ਹੋ ਗਈ ਤੇਰੀ ਵਾਲੀ।
ਕੀ? ਨਹੀਂ।
ਪਈ ਨਾ ਆਪਣ ਜਿੱਦਾਂ ਮੈਂ ਕੋਲਡ ਕਾਫੀ ਬਣਾਉਂਦਾ ਸੀ, ਆਪੇ ਧੋ ਲੈਣਾ ਕੱਪ, ਮੈਨੂੰ ਥੋੜੀ ਪਤਾ ਸੀ। ਤੂੰ ਘਰੇ ਨਹੀਂ।
ਲੋ ਵੀ ਹਾਸਾ ਪੈ ਗਿਆ ਤੇ ਕੋਲਡ ਕਾਫੀ ਪੀਤੀ, ਆਂਦਾ ਕੱਪ ਵੀ ਧੋ ਦਈਏ। ਆਂਦਾ ਘਰੇ ਆਦਤ ਪਈ ਕੋਲਡ ਕਾਫੀ ਪੀ ਕੇ ਕੱਪ ਵੀ ਧੋਈਦਾ, ਮੂੰਹ ਲੁਕਾ ਕੇ ਬਹਿ ਕੇ। ਕੀ ਕਹਿਣਾ ਚਾਹੋਗੇ ਤੁਸੀਂ?
What I'm saying now? What I'm saying? You are fool, man. You are fool.
ਆਂਦਾ ਆਦਤ ਪਈ ਘਰੇ ਧੋਣ ਦੀ। ਵੀ ਮਿੱਤਰੋ, ਰਾਤ ਦੇ ਵੱਜ ਗਏ 12:30 ਤੇ ਹੁਣ ਕਹਿੰਦੇ ਸੈਂਡਵਿਚ ਖਾਣੇ ਤੇ ਸੈਂਡਵਿਚ ਲੈਣ
ਸੁਣੋ ਗੱਲ, ਜਿਹਦੇ ਇਹ ਵੀਰ ਕੋਲ ਪੈਸੇ ਹੈਗੇ ਨਾ, ਇੱਕ ਵਾਰੀ ਹੋਟਲ ਜਾਂ ਨਜ਼ਾਰਾ ਬੜਾ ਗੁਰੂਆ, ਮੈਂ ਨਾ ਵੀ ਜੰਨਤ ਹੀ ਹੈ ਉਹ ਤੇ, ਖਾਸ ਕਰਕੇ ਜਿਹੜੇ ਵੀਰ ਪੱਠੇ ਪੁੱਠੇ ਵੱਢਦੇ ਆ ਉਹਨਾਂ ਲਈ। ਸੌਰੀ ਵੀਰ।
ਹਾਂਜੀ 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 ਓਕੇ, ਚਲੋ।
ਨਜ਼ਾਰਾ ਨਜ਼ਾਰਾ।
ਨਜ਼ਾਰਾ, ਫੁੱਲ ਨਜ਼ਾਰਾ। ਮਿੱਤਰੋ, ਸੈਂਡਵਿਚ ਆਪਣੇ ਆ ਗਏ ਆ ਤੇ ਟਾਈਮ ਹੋ ਗਿਆ, 1 ਵੱਜ ਗਿਆ। ਚਾਰ ਬੰਦੇ, ਚਾਰ ਹੀ ਪੀਸ।
ਤੇਰੇ ਕਰਕੇ ਵੀ ਤੇ ਸੈਂਡਵਿਚ ਮੰਗਾਏ ਸੀ ਨਾ।
ਐ ਫੁਰੀ ਭਾਈ, ਫੁਰੀ ਗੱਲ। ਤੇਰੇ ਕਰਕੇ ਵੀ ਤਾਂ ਸੈਂਡਵਿਚ ਸਾਨੂੰ ਖਾਣੇ ਪੈਂਦੇ ਆ ਤੇਰੇ ਕਰਕੇ।
ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਫਿਰ ਤੁਸੀਂ ਨਹੀਂ ਵੇਖਣੀਆਂ।
ਓਏ, ਇਹਨੂੰ ਕੀ ਖਵਾਤਾ ਈ?
ਏਦਾਂ ਨਹੀਂ ਵੇਖਣੀਆਂ, ਵੇਖਣੀਆਂ।
ਏਦਾਂ ਨਹੀਂ ਕਹਿਣਾ।
ਵਧੀਆ ਲੱਗੇ ਨਾ ਵਧੀਆ ਲੱਗੇ, ਵੇਖਣੀਆਂ।
ਚਲੋ।
ਕੋਈ ਤਾਂ।
ਗਾਇਸ, ਸਵੇਰੇ ਮਿਲਦੇ ਹਾਂ ਪੂਲ 'ਚ।
ਚੁੱਭੀਆਂ ਲਾਉਂਦੇ ਹੋਏ। ਚਲੋ ਖਾਈਏ।
ਬਾਏ ਬਾਏ, ਚਲੋ।
ਜਿਆਦੀਆਂ ਪੁੱਜੀਆਂ ਨਾ।
Okay okay, bye bye, love you.
Sir, ਕਿਦਾਂ ਦਾ ਫੀਲ ਕਰ ਰਹੇ ਹੋ ਅੱਜ ਮਹਿੰਗੇ ਹੋਟਲ 'ਚ ਬਹਿ ਕੇ?
ਵੇਖੋ ਜੀ।
ਉਹ ਭਰਾ, ਉਹ ਛੇਤੀ ਬੋਲ ਲਾ, ਸਵੇਰੇ ਪੱਠੇ ਪਾਉਣੇ ਈ।
ਉਹ ਤੁਹਾਡਾ ਕੰਜਰ ਖਾਨਾ ਨਾ ਮੁੱਕਾ ਭੈਣ।